ਅਸੀਂ ਅੱਜ ਥੋੜਾ ਜਿਹਾ ਟੈਨਸ਼ਨ ਫ੍ਰੀ ਹੈਗੇ ਆ। ਮਾਤਾ ਨੇ ਸਾਡੀ ਨੇ ਨਾਸ਼ਤਾ ਕਰ ਲਿਆ, ਹੁਣ ਥੋੜੀ ਤਬੀਅਤ ਠੀਕ ਆ ਅੱਗੇ ਨਾਲੋਂ ਕਾਫੀ ਹੈ ਨਾ।
ਤੇ ਹਾਂਜੀ, ਤੁਸੀਂ ਪਲਕ ਨੂੰ ਲਿਆ ਹੈ ਤੇ ਲੰਗਰ ਅਸੀਂ ਛਕਿਆ ਨਹੀਂ ਕਿਉਂਕਿ ਦੋ ਵਜੇ ਉਹਨਾਂ ਦੇ।
ਕਹਿਣਾ ਨਹੀਂ ਸੀ, ਟਾਈਮ ਹੋ ਗਿਆ। ਉਹ ਮੈਂ ਆ ਕੇ ਲੈਂਦਾ, ਮੈਂ ਇਧਰੋਂ ਲੈ ਜਾਣੀ ਆ।
ਚਲੋ ਚਲੋ ਠੀਕ ਆ, ਤੁਸੀਂ ਲਿਆਓ। ਉਹ ਤਾਂ ਵੀ ਸਾਰਾ ਕੁਝ ਠੀਕ ਹੋ ਗਿਆ ਤੇ ਫਿਰ ਮੰਮੀ ਨੇ ਥੋੜਾ ਜਿਹਾ ਹੁੰਦਾ ਹੀ ਆ ਨਾ, ਬਲੌਗ ਦੇਖ ਕੇ ਸਾਰੇ ਜਾਣੇ ਇਸੇ ਕਰਕੇ ਸੀ ਵੀ ਸਾਰੇ ਜਾਣੇ ਨੇ ਹੁਣ ਪੁੱਛਣਾ ਤਾਂ ਸੀਗਾ ਹੀ ਆ ਨਾ। ਨਹੁੰ ਲਵਾਉਣ ਲੱਗੀ ਹੋਈ ਆ ਰੂਬਲ। ਜਾ ਕੇ ਆਨੀ ਆ ਮੈਂ ਕੋਠੇ ਤੇ, ਦੇਖਦੀ ਆ ਬੀਬੀਆਂ ਭੈਣਾਂ ਕੀ ਕਰਦੀਆਂ, ਤਿੰਨੇ ਹੀ ਤੇਗੜਾ ਕੋਠੇ ਤੇ ਹੀ ਆ। ਲਓ ਜੀ, ਹਾਂਜੀ, ਇੱਧਰ ਇਹ ਕੁੜੀ ਆਈ ਆ, ਹੁਣ ਇਹ ਲਾਊਗੀ। ਹੱਥ ਲਾ ਕੇ ਦੇਖੋ ਮੈਨੂੰ, ਛਿੱਤਰ ਫੇਰੂ ਤੁਹਾਡੇ ਮੈਂ ਜੇ ਹੱਥ ਲਾਇਆ ਮੈਨੂੰ। ਮੂੰਗੀ ਦਾ ਕੜਾਹ ਬਹੁਤ ਸਵਾਦ ਸੀਗਾ। ਓਹੋ, ਬੱਦਲ ਬਹੁਤ ਹੋਇਆ ਆ, ਬਹੁਤ ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਥੋੜੀ ਥੋੜੀ ਤਾਂ ਚੱਲਦੀ ਆ।
ਬਹੁਤ ਗਰਮੀ ਹੈ ਯਾਰ ਅੱਜ ਬਾਹਰ। ਏਦਾਂ ਦੇ ਇੱਕ- ਇੱਕ ਦੋ ਲਾ ਦੇ ਉੱਥੇ, ਫਿਰ ਕੀ ਹੋ ਗਿਆ?
ਇੱਕ ਤੋਂ ਲਾ ਦੇ।
ਆਹ ਹੈਲਮਟ ਕੀ ਰੱਖਿਆ? ਨਹੀਂ ਨਹੀਂ, ਉਹ ਹੈਲਮਟ ਹੀ ਲੱਗਦਾ ਸੀਗਾ।
ਹੈਲਮਟ।
ਸਬਜ਼ੀ ਲੈ ਲਓ, ਮੇਰੇ ਤੋਂ ਹੋਰ ਜ਼ਿਆਦਾ ਆ। ਅੱਜ ਦਰਅਸਲ ਨਾ ਘਰ 'ਚ ਆਇਆ ਗਿਆ ਇੰਨਾ ਰਿਹਾ, ਹਰਮਨ ਦਾ ਜਦੋਂ ਦਾ ਪਤਾ ਲੱਗਾ ਕਈ ਆਏ ਕਈ ਗਏ, ਫਿਰ ਉਹਦੇ ਕਰਕੇ ਨਾ ਬਲੌਗ ਜ਼ਿਆਦਾ ਬਣਿਆ ਨਹੀਂ। ਤੇ ਕਰੋ ਬਲੌਗ the and ਜੀ ਨਵੇਂ ਬਲੌਗ 'ਚ।
ਚਲੋ ਜੀ, ਕਰਦੇ।
ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਦਸ ਤੇ ਆਪਾਂ ਹੁਣ ਤੁਹਾਡੇ ਨਾਲ ਆ ਗਏ ਆ ਜੀ ਲੈ ਕੇ ਫਿਰ ਇੱਕ ਰੋਟੀ ਦੇ ਨਾਲ ਵਧੀਆ ਜਿਹਾ ਬਲੌਗ। ਤੇ ਹਾਂਜੀ, ਕਰਦੇ ਆ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਤੋਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਸਭ ਠੀਕ ਠਾਕ ਆ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਅਸੀਂ ਅੱਜ ਥੋੜਾ ਜਿਹਾ ਟੈਨਸ਼ਨ ਫ੍ਰੀ ਹੈਗੇ ਆ।
ਹਾਂ, ਚਲੋ ਜੀ, ਅੱਜ ਦੇਖਦੇ ਹਾਂ ਬਲੌਗ ਕਿੱਦਾਂ ਦਾ ਬਣਦਾ।
ਹਾਂ, ਤੇ ਹਾਂ, ਹਜੇ ਤਾਂ ਚਲੋ ਦੇਖਦੇ ਆ, ਕੋਈ ਗੱਲ ਨਹੀਂ। ਚਲੋ ਬਣੇ ਰਹੀਓ ਬਲੌਗ ਨਾਲ ਜੀ।
ਹਾਂ, ਚਲੋ ਕਰ ਲਈਏ ਨਾਸ਼ਤਾ।
ਮਿਲਦੇ ਆ ਜੀ ਮਾਰਨਿੰਗ ਦਾ ਨਾਸ਼ਤਾ ਕਰਕੇ।
ਮੰਮੀ ਨੇ ਕਾ ਮੰਮੀ ਨੇ ਜਿਹੜਾ
ਮਾਤਾ ਨੇ ਸਾਡੀ ਨੇ ਨਾਸ਼ਤਾ ਕਰ ਲਿਆ, ਹੁਣ ਥੋੜੀ ਤਬੀਅਤ ਠੀਕ ਆ ਅੱਗੇ ਨਾਲੋਂ ਕਾਫੀ ਹੈ ਨਾ।
ਮੰਮੀ ਨੇ ਰਸ ਬੰਦ ਹੀ ਖਾਧਾ ਇੱਕ ਤੇ ਉਧਰ ਰੋਟੀ ਖਾਂਦੀ ਪਈ ਉਹ।
ਪਰ ਇੱਕ ਵਾਰੀ ਹਾਂ, ਤੇ ਇੱਕ ਵਾਰੀ ਆਪਾਂ ਚੈੱਕ ਕਰਾ ਕੇ ਲਿਆਨੇ ਦਵਾਈ ਫੇਰ ਜਾ ਕੇ ਨਾ।
ਚਲੋ ਸ਼ੁਰੂ ਕਰੀਏ।
ਹਾਂ, ਚਲੋ ਠੀਕ ਹੈ ਜੀ। ਇੱਧਰ ਵੀ ਤੇ ਪਲਕ ਚਲ ਗਈ ਹੈ ਸਕੂਲ, ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ ਜੀ।
ਲਓ ਜੀ, ਟਾਈਮ ਇੱਧਰ ਤਿੰਨ ਵੱਜ ਗਏ ਆ।
ਹਾਂ,
ਤੇ ਹਾਂਜੀ, ਤੁਸੀਂ ਪਲਕ ਨੂੰ ਲਿਆ ਹੈ।
ਹੋਰ ਮੈਂ ਹੁਣ ਚੱਲਾਂ ਦਾਲ ਲੈਣ, ਇੱਕ ਦਾਲ ਲੈ ਕੇ ਆਉਣਾ।
ਹੋਰ ਦਾਲ ਲੈ ਕੇ ਆਓ ਤਾਂ ਫਿਰ ਰੋ- ਅੱਜ ਗ- ਅਸੀਂ ਗਏ ਸੀਗੇ ਅੱਜ ਗੰਗਸਰ ਗੁਰਦੁਆਰੇ।
ਆਪਾਂ ਤਾਂ ਗਏ ਸੀ ਅੱਜ ਉੱਥੇ ਭੋਗ ਤੇ,
ਹਰਮਨ ਦਾ ਫਰੈਂਡ ਆ ਮੁੰਡਾ ਧਾਮੀ, ਉਹਦੇ ਦਾਦੇ ਦੀ ਡੈਥ ਹੋਈ ਸੀਗੀ ਤੇ ਉਹਨਾਂ ਦੇ ਅੱਜ ਸੀਗਾ ਪਾਠ ਭੋਗ ਤੇ ਲੰਗਰ ਅਸੀਂ ਛਕਿਆ ਨਹੀਂ ਕਿਉਂਕਿ ਦੋ ਵਜੇ ਉਹਨਾਂ ਦੇ ਇਹ, ਅਰਦਾਸ ਹੋਈ ਆ, ਸਮਾਪਤੀ ਹੋਈ, ਉਸ ਤੋਂ ਬਾਅਦ ਲੰਗਰ ਸਟਾਰਟ ਹੋਣਾ ਸੀ ਤੇ ਅਸੀਂ ਆ ਗਏ।
ਫੇਰ ਲੰਗਰ ਛਕਣਾ ਨਹੀਂ ਸੀ, ਟਾਈਮ ਹੋ ਗਿਆ, ਸਮਾਪਤੀ ਹੋਈ ਆ।
ਅਸੀਂ ਹੁਣ ਘਰ ਖਾਵਾਂਗੇ ਰੋਟੀ ਤੇ ਟਾਈਮ ਹੈ ਨਹੀਂ ਸੀਗੀ। ਤੇ ਹਾਂਜੀ, ਤੁਸੀਂ ਚੱਲੇ ਦਾਲ ਲਿਆਓ।
ਚਲੋ ਅਮਾ ਦਾਲ
ਐਦਾਂ ਕਰੋ, ਇਹਨੂੰ ਲਿਆ ਦਿਓ ਮੈਗੀ। ਕਹਿੰਦੀ ਮੈਂ ਮੈਗੀ ਖਾਣੀ ਆ, ਕਹਿੰਦੀ ਦੋ ਤਿੰਨ।
ਕੋਈ
ਇਹ ਸੁਣੋ ਮੇਰੀ ਗੱਲ, ਤੂੰ ਵੀ ਖਾਣੀ ਆ? ਕਿੰਨੇ ਪੈਕਟ?
ਉਹ ਮੈਂ ਆ ਕੇ ਲੈਂਦਾ, ਮੈਂ ਇਧਰੋਂ ਲੈ ਜਾਣੀ ਆ।
ਚਲੋ ਚਲੋ ਠੀਕ ਆ, ਤੁਸੀਂ ਲਿਆਓ। ਹਾਂਜੀ, ਮੰਮੀ ਸਾਡੇ, ਮੰਮੀ ਤੁਸੀਂ ਕਿੱਦਾਂ ਅੱਜ ਠੀਕ ਆ?
ਹਾਂ, ਠੀਕ।
ਹੈ?
ਠੀਕ ਆ, ਫਰਕ ਹੈ।
ਠੀਕ ਆ ਨਾ ਅੱਜ? ਉਹਦਾ ਵੀ ਸਾਰਾ ਕੁਝ ਠੀਕ ਹੋ ਗਿਆ ਤੇ ਫਿਰ ਮੰਮੀ ਨੇ ਥੋੜਾ ਜਿਹਾ ਹੁੰਦਾ ਹੀ ਆ ਨਾ, ਠੀਕ ਆ ਨਾ? ਹਾਂ ਪੁੱਤ, ਕੀ ਹੋਇਆ?
ਦੇਖਾ ਇੱਧਰ ਐਨਕ ਕਿੱਥੇ ਤੇਰੀ?
ਬੈਗ 'ਚ ਆ ਭਰਾਵਾ, ਬਹੁਤ ਗਰਮੀ ਆ।
ਗੱਡੀ 'ਚ ਨਹੀਂ ਨਾ ਗਏ ਪਾਪਾ ਹਨਾ?
ਬਹੁਤ ਗਰਮੀ ਆ।
ਚਲ ਕੋਈ ਗੱਲ ਨਹੀਂ, ਏਸੀ 'ਚ ਬੈਠ ਹੈ ਨਾ, ਠੀਕ ਹੈ ਮੇਰੇ ਪੁੱਤ। ਚਲੋ ਫਿਰ ਹੈਂ, ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ। ਬਲੌਗ ਬਲੂਗ ਇਦਾਂ ਦੇ ਬਣਦੇ ਆ, ਕੋਈ ਨਹੀਂ, ਬਣਾਵਾਂਗੇ ਕੱਲ ਇੱਕ ਵਧੀਆ ਜਿਹਾ ਬਲੌਗ, ਬਣੇ ਰਹੀਓ ਸਾਡੇ ਨਾਲ।
ਲਓ ਜੀ, ਇੱਧਰ ਟਾਈਮ ਸਵਾ ਤਿੰਨ ਹੋ ਗਏ ਤੇ ਇੱਧਰ ਪਾਪਾ ਵੀ ਆ ਗਏ ਆ।
ਦਾਲ ਤੇ ਮੈਗੀ ਤੇ ਜਿੱਪੀ।
ਓਕੇ, ਦਾਲ ਤੇ ਯਿੱਪੀ। ਇੱਧਰ ਹੈਗੀ ਦਾਲ ਤੇ ਇੱਧਰ ਲਾਂਦੇ ਪਏ ਆ ਫੁਲਕੇ। ਸੁਣਿਆ ਨਹੀਂ ਮਾਸੜ ਜੀ ਨੂੰ। ਮਾਸੜ ਜੀ, ਪਾਣੀ ਪੀਣਾ?
ਨਹੀਂ।
ਓਕੇ ਓਕੇ।
ਕੀ ਹੋਇਆ?
ਮੈਂ ਕਿਹਾ ਹੋਈ ਨਾ ਜੀ। ਹੁਣ ਲੱਗੇ ਆ ਜੀ ਆਪਾਂ ਰੋਟੀ ਖਾਣ, ਪਰ ਲੈ ਗਏ ਆ ਜੀ ਬਾਹਰੋਂ ਅੱਜ ਇੱਕ ਪਲੇਟ ਦਾਲ ਦੀ।
ਉਹ ਤੇ ਅਸੀਂ ਗਏ ਸੀ ਪਰ ਅਸੀਂ ਉੱਥੇ ਖਾਧੀ ਨਹੀਂ, ਮੈਂ ਘਰ ਜਾ ਕੇ ਖਾਵਾਂਗੇ।
ਹਾਂ, ਦਾਲ ਦੀ। ਉਹ ਫਿਰ ਉਹ ਟਾਈਮ ਹੋ ਗਿਆ ਨਾ ਪਲਕ ਨੂੰ ਲਿਆਉਂਦਾ, ਤੇ ਇਸ ਕਰਕੇ
ਟਾਈਮ ਹੋ ਗਿਆ ਸੀ ਉੱਦਾਂ, ਲੇਟ ਬਹੁਤ ਹੋ ਜਾਣਾ ਸੀ, ਦੋ ਵਜੇ ਤੱਕ ਸਮਾਪਤੀ ਹੋਈ ਉੱਥੇ।
ਹਾਂ, ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਖਾਂਦੇ ਆ ਜੀ ਰੋਟੀ ਦੁਪਹਿਰ ਦੀ ਤੇ ਫੇਰ ਕਰਦੇ ਆ ਜੀ ਅੱਗੇ ਦਾ ਦੇਖੀਏ। ਅੱਜ ਦਾ ਬਲੌਗ ਛੋਟਾ ਹੀ ਬਣਿਆ ਕਿਉਂਕਿ ਅੱਜ ਨੱਠ ਭਜਾਈ ਬੜੀ ਲੱਗੀ ਹੋਈ ਸੀਗੀ। ਤੇ ਚਲੋ ਹਾਂ, ਓਕੇ ਓਕੇ।
ਕੋਈ ਨਹੀਂ, ਕੱਲ ਨੂੰ ਖਾ ਲਈਏ ਰੋਟੀ, ਭੁੱਖ ਲੱਗੀ।
ਕੱਲ ਵਾਲੇ ਕੁੜੀ ਦਾ ਬਰਥਡੇ ਵੀ ਆ, ਚਲੋ ਵੱਡੀ ਦਾ।
ਹਾਂਜੀ, ਦੇਖੋ ਜੀ, ਟਾਈਮ ਹੋ ਗਿਆ ਸਾਢੇ ਛੇ। ਸਾਡੇ ਕੋਲੋਂ ਮੁੜ ਕੇ ਬਲੌਗ ਨਹੀਂ ਬਣਿਆ ਕਿਉਂਕਿ ਸਾਡੇ ਕੋਈ ਆ ਗਿਆ।
ਘਰ ਸਾਰੇ ਜਣੇ ਅੱਜ ਆਈ ਜਾਂਦੇ, ਪੁੱਛੀ ਜਾਂਦੇ ਕੀ ਹੋ ਗਿਆ, ਕੀ ਹੋ ਗਿਆ।
ਬਲੌਗ ਦੇਖ ਕੇ ਸਾਰੇ ਜਾਣੇ, ਇਸੇ ਕਰਕੇ ਸੀ ਵੀ ਸਾਰੇ ਜਾਣੇ ਨੇ ਹੁਣ ਪੁੱਛਣਾ ਤਾਂ ਸੀਗਾ ਹੀ ਹਨਾ, ਕਿਉਂਕਿ ਦੁਪਹਿਰ ਦੀ ਆਵਾਜਾਈ ਲੱਗੀ ਹੋਈ ਆ।
ਹਾਂ
ਜਿਹੜੇ ਜਿਨ੍ਹਾਂ ਨੇ ਬਲੌਗ ਦੇਖਿਆ ਸਾਰਿਆਂ ਨੇ ਪੁੱਛਿਆ, ਪੁੱਛਣ ਤਾਂ ਆਉਣਾ ਹੀ ਸੀ, ਫੋਨ ਆਏ ਆ। ਇੱਧਰ ਕੱਪੜੇ ਲੈ ਆਂਦੇ, ਮੈਂ ਕਿਹਾ ਤੇਹਾਂ ਮਾਰ ਲਈਏ।
ਹਾਂ,
ਇੱਧਰ ਸਾਨੂੰ ਆਇਆ ਸੀ ਮੂੰਗੀ ਦਾ ਕੜਾਹ, ਅਸੀਂ ਕਿਹਾ ਟੇਸਟ ਕਰਕੇ ਤਾਂ ਦੇਖੀਏ ਕਿੱਦਾਂ ਦਾ ਆ।
ਸਵਾਦ ਆ।
ਇੱਕ ਚਮਚ ਮੰਮੀ ਨੂੰ ਵੀ ਦਿੱਤਾ, ਮੈਂ ਕਿਹਾ ਮੰਮੀ ਤੁਸੀਂ ਮਾੜਾ ਜਿਹਾ ਖਾ ਕੇ ਦੇਖੋ, ਪਰ ਮੰਮੀ ਦਾ ਬੀਪੀ ਵੱਧਦਾ ਵੇ ਵੀ ਮਾੜਾ ਜਿਹਾ ਦੇ ਦਿੱਤਾ ਮੰਮੀ ਨੂੰ ਟੇਸਟ ਲਈ ਹਨਾ। ਚਲੋ ਜੀ, ਕੋਠੇ ਤੇ ਕੁੜੀਆਂ ਅੱਜ ਇਹ ਜੀ ਨਹੁੰ ਲਵਾਉਣ ਲੱਗੀ ਹੋਈ ਆ ਰੂਬਲ, ਕੱਲ ਬਰਥਡੇ ਆ ਨਾ ਉਹਦਾ।
ਕੱਲ ਬਰਥਡੇ।
ਜਾ ਕੇ ਆਨੀ ਆ ਮੈਂ ਕੋਠੇ ਤੇ, ਦੇਖਦੀ ਆ ਬੀਬੀਆਂ ਭੈਣਾਂ ਕੀ ਕਰਦੀਆਂ, ਤਿੰਨੇ ਹੀ ਤੇਗੜਾ ਕੋਠੇ ਤੇ ਹੀ ਆ। ਚਲੋ ਜੀ, ਕਾਲੇ ਹੀ ਆ, ਫੇਰ ਤੁਹਾਨੂੰ ਦਿਖਾਲਦੇ, ਨਾਲੇ ਲਾ ਲਈਏ ਕੱਪੜਿਆਂ ਦੀਆਂ ਤਹਿਆਂ। ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਇੱਧਰ ਲੱਗੀਆਂ ਨਹੁੰ ਲਾਣ। ਇਹ ਬੰਦ ਕਰ ਗਾਣੇ ਕੁੜੀਏ। ਲਓ ਜੀ, ਹਾਂਜੀ, ਇੱਧਰ ਇਹ ਕੁੜੀ ਆਈ ਆ, ਹੁਣ ਇਹ ਲਾਊਗੀ ਨਹੀਂ ਇਹ।
ਧਿਆਨ ਨਾਲ।
ਲਓ ਜੀ, ਇਹਨਾਂ ਦਾ ਹੁਣ ਕਿੰਨਾ ਦੋ ਘੰਟੇ ਲੱਗ ਜਾਣੇ ਆ ਹੈ।
ਹਲੇ ਸ਼ੁਰੂ ਹੀ ਨਹੀਂ ਕੀਤਾ।
ਕਰ ਵੇ ਸ਼ੁਰੂ ਫਟਾਫਟ।
ਪਾਣ ਲੱਗੀ, ਮੈਂਸ਼ਨ ਰਮਨ ਨੂੰ ਕਰਨ ਲੱਗੀ। ਸਟੋਰੀ ਬਰਥਡੇ ਮੇਰਾ ਹੈ, ਮੈਂਸ਼ਨ ਕਿਸੇ ਹੋਰ ਨੂੰ ਕਰੀ ਜਾਂਦੀ ਆ।
ਪਾਗਲ ਆ ਇਹ। ਲਓ ਜੀ,
ਆ ਦੇਖੋ ਇਹਦਾ ਪਟਾਰਾ। ਦੇਖਦੇ ਆ ਕਿੱਦਾਂ ਦੇ ਲਵਾ।
ਨੇ ਕੁੜੀ ਨਹੁੰ ਲਾਉਂਦੀ ਆ ਤੇ ਇਹਨੇ ਲਵਾਣੇ ਆ ਨਹੁੰ। ਕਿਹੜੀ ਬਿਪਤਾ ਪਈ ਆ ਇਹਨਾਂ ਨੂੰ, ਮੈਂ ਤਾਂ ਕਦੀ ਨਾ ਲਵਾਵਾਂ ਨਹੁੰ।
ਮਾਸੀ ਲਵਾ ਲਓ, ਆ ਜਾਓ। ਉਹ ਯੂਪੀ ਨੇ ਲਾਉਣੀ ਆ।
ਮੈਨੂੰ ਭਾ ਨਾ ਜੀ ਨਾ, ਹੱਥ ਲਾ ਕੇ ਦੇਖੋ ਮੈਨੂੰ ਛਿੱਤਰ ਫੇਰੂੰ ਤੁਹਾਡੇ ਮੈਂ ਜੇ ਹੱਥ ਲਾਇਆ ਮੈਨੂੰ।
ਮੈਂ ਛਿੱਤਰ ਨਹੀਂ ਖਾਣੇ।
ਮੰਮੀ ਹੱਥ ਨਹੀਂ ਆਉਂਦੇ ਸਾਡੇ ਨਾਲ, ਮੰਮੀ ਦੇ ਵੀ ਲਾ ਦਿੰਦੇ।
ਨਾ ਜੀ ਨਾ, ਮੈਨੂੰ ਜੇ ਤੁਸੀਂ ਕਹੋਗੇ ਤੁਹਾਨੂੰ ਹਜ਼ਾਰ ਰੁਪਈਆ ਦੇਵਾਂਗੇ ਤੈਨੂੰ ਮੰਮੀ ਨੋ ਲਵਾ ਲਾ। ਮੈਂ ਮੈਂ ਲੈਣਾ ਹੀ ਨਹੀਂ, ਮੈਂ ਲਵਾਣੇ ਨਹੀਂ ਨੋ, ਮੈਂ ਕੰਮ ਨਹੀਂ ਕਰਨਾ ਹੈਗਾ, ਵਿਹਲੀ ਥੋੜੀ ਤੁਹਾਡੇ
ਹਜ਼ਾਰ ਤੋਂ ਦਵਾਂਗੇ, ਦਸ ਹਜ਼ਾਰ ਦੇਵਾਂਗੇ।
ਇਹਨੂੰ ਬੰਦ ਕਰੋ, ਉਹਦੀ ਸਟੋਰੀ ਲਾਣੀ, ਮੈਂ ਵੀਡੀਓ ਫੋਟੋ ਸਿਲੈਕਟ ਕਰ ਲਾਂਗਾ।
ਵਾਂਗੂ। ਭੈਣਾ
ਬਰਥਡੇ ਈਵ ਦੀਆਂ ਸਟੋਰੀਆਂ ਲਾਣ ਡਈ ਆ।
ਤੂੰ ਖਾ ਲੈ ਚਿਪਸ?
ਉਹ ਦੀਦੀ ਉਹ ਲਾ ਦਈਏ।
ਕੁਰਕੁਰੇ ਲਿਆਂਦੀ ਸੀ ਮੈਂ, ਖਾ ਲਏ। ਪੁੱਛਿਆ ਸੀ ਨਾ ਤੁਹਾਨੂੰ? ਮੈਂ ਕਿਹਾ ਇਹਨਾਂ ਕੋਲ ਪੁੱਛ ਕੇ ਲੈ ਕੇ ਆਇਓ।
ਪੁੱਛਿਆ ਸੀਗਾ ਮੈਨੂੰ। ਲਓ ਜੀ, ਇੱਧਰ ਇਹ ਲੱਗੀਆਂ ਆ, ਇਹ ਬੈਠੀਆਂ ਰੋਲਾ।
ਚੱਲ ਤੈਨੂੰ ਕੀ ਲੱਗਦਾ ਮੈਂ ਪੁੱਛ ਕੇ ਨਹੀਂ ਆਈ ਹੋਊਂਗੀ?
ਕਿੱਦਾਂ?
ਮੈਂ ਕਿਹਾ ਤੈਨੂੰ ਕੀ ਲੱਗਦਾ ਮੈਂ ਪੁੱਛ ਕੇ ਨਹੀਂ ਆਈ ਹੋਊਂਗੀ?
ਯਾਰ ਦੋ ਮਿੰਟ ਬੰਦ ਕਰੋ ਨਾ।
ਥੱਲੋਂ ਖੋਲ ਕੇ ਆਪ ਹੀ ਖਾ ਕੇ ਆ ਗਈ ਹੋਊਂਗੀ ਮੈਂ ਤੇ ਕੀ।
ਪੁੱਛਿਆ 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 ਪੁੱਛਿਆ। ਇਹ ਮੂੰਗੀ ਦਾ ਕੜਾਹ ਬਹੁਤ ਸਵਾਦ ਸੀਗਾ।
ਭਰਾਵਾ, ਕਿਸੇ ਦੀ ਡੈਥ ਹੋਈ, ਅਸੀਂ ਇਹਨੂੰ ਅਸੀਂ ਕਿਹਾ ਖਰੇ ਇਹਨੂੰ ਵਿਚਾਰੀ ਨੂੰ ਦੁੱਖ ਹੋਊ।
ਚਲੋ ਫਿਰ ਤੁਸੀਂ ਹੈ ਨਾ ਸ਼ੁਰੂ ਕਰੋ ਕੰਮ ਆਹ, ਮੈਂ ਦੇਖਦੀ ਹਾਂ ਸਟਾਰਟਿੰਗ ਤੋਂ ਕਿੱਦਾਂ ਕਰਦੇ ਆ ਤੁਸੀਂ।
ਸਾਡੇ ਸਕੂਲ ਵਾਲੇ ਕਿਹੜੀ ਗੰਦੀ ਡਰੈਸ ਤੇ ਲੈ ਕੇ ਚੱਲੇ ਆ।
ਦੇਖੋ ਜੀ, ਇਹ ਬਹੁਤ ਸੋਹਣਾ NAIL INSTANTION ਦਾ ਕੰਮ ਕਰਦੀ ਆ, ਬਹੁਤ ਵਧੀਆ, ਤੁਹਾਨੂੰ ਕਹਿਣਾ ਵੀ ਨਹੀਂ ਆਉਂਦਾ ਹੈਗਾ।
ਟੈਨਸ਼ਨ।
ਪਹਿਲੇ ਹੀ ਔਨ ਕਰ ਲੈਣਾ ਇਹਨੂੰ।
ਪਾਗਲ ਹੀ ਆ ਇਹ।
ਇਹ ਹੁੰਦਾ ਸੁਕਾਉਣ ਲਈ ਕੁਛ ਲਾਇਆ ਹੈ ਨਹੀਂ, ਕੀ ਸੁਕਾਉਣਾ ਤੂੰ?
ਗਾਇਸ, ਆ ਦੋਨੇ ਦੋਨੇ ਜਾਣੀਆਂ ਦਿਮਾਗ ਦੀਆਂ ਥੋੜ੍ਹੀਆਂ ਢਿੱਲੀਆਂ ਨੇ।
ਪਿੱਲੋ ਹੈਗਾ ਆਂਟੀ ਕੋਈ?
ਇਹ ਦੋਨਾਂ ਨੇ ਦਿਮਾਗ ਤੋਂ ਪੈਦਲ ਆ। ਇਹ ਕਿੱਥੇ ਗਿਆ ਬਿੱਲੋ?
ਥੋੜਾ ਢਿੱਲਾ ਆ।
ਪਿੱਲੋ ਪਏ ਆ ਉਧਰ ਪਿੱਛੇ।
ਚੱਕ ਉੱਥੋਂ ਗੱਦੇ ਦੇ ਥੱਲਿਓਂ। ਲਓ ਜੀ, ਦੇਖੋ ਇਹਨਾਂ ਨੇ ਕਿੱਦਾਂ ਆਪਣਾ ਖੱਪ ਗੋਰੂ ਪਾਇਆ ਆ।
ਹਮ ਹੀ ਹੈ ਪੂਰੀ ਆਟੋ।
ਬਾਹਰਲਾ ਮੌਸਮ ਦਿਖਾ ਦੇ, ਕੂਲਰ ਲਾਏ ਸੀ ਪਰ ਬਟ ਗਰਮੀ ਬਹੁਤ ਆ ਇੱਥੇ।
ਮਾਸੀ ਮੇਰੇ ਚੱਪਲ। ਹਮ ਹੀ ਹੈ।
ਬਾਹਰਲਾ ਤੁਹਾਨੂੰ ਮੌਸਮ ਦਿਖਾ ਕੇ ਲਿਆਣੇ ਆ ਕਿੱਦਾਂ ਦਾ ਆ। ਓਹੋ, ਬੱਦਲ ਬਹੁਤ ਹੋਇਆ ਆ ਬਾਹਰ ਤਾਂ, ਮੀਂਹ ਆਊਗਾ ਲੱਗਦਾ ਆ। ਲਓ ਜੀ, ਦੇਖ ਸਕਦੇ ਆ ਜੀ, ਹਵਾ ਵੀ ਬਹੁਤ ਚੱਲਦੀ ਆ। ਇੱਧਰ ਪਤਾ ਲੱਗਦਾ ਆ ਹਵਾ ਬਹੁਤ ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਥੋੜੀ ਥੋੜੀ ਤਾਂ ਚੱਲਦੀ ਆ। ਇੱਧਰ ਦੇਖੋ ਜੀ ਫੁੱਲ, ਇੱਧਰ ਵੀ ਨਿਕਲਿਆ ਗੁਲਾਬ, ਹੋਰ ਵੀ ਨਿਕਲੂਗੇ। ਠੀਕ ਆ, ਆ ਬੜਾ ਵੱਡਾ ਹੋ ਗਿਆ ਗੁਲਾਬ। ਲਓ ਜੀ, ਇੱਧਰ ਨਿਕਲੇ ਹੋਏ ਆ ਗੁਲਾਬ, ਬਹੁਤ ਸੋਹਣੇ ਲੱਗਦੇ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਤੇ ਇੱਧਰ ਬਹੁਤ ਸੋਹਣੇ ਸਾਰੇ ਬੂਟੇ ਹੋ ਗਏ ਆ। ਮਿਲਦੇ ਆ ਜੀ ਤੁਹਾਡੇ ਨਾਲ, ਕੰਟੀਨਿਊ ਰੱਖਿਓ ਤੇ ਤੁਹਾਨੂੰ ਦਿਖਾਲਦੇ ਆ ਜੀ। ਲਓ ਜੀ, ਦੇਖੋ ਸਟਾਰਟਿੰਗ ਇੱਧਰ ਹੋ ਗਈ ਆ।
ਗਰਮੀ ਬਹੁਤ ਹੈ,
ਕਿੱਦਾਂ
ਗਰਮੀ ਬਹੁਤ।
ਸਟਾਰਟਿੰਗ ਇੱਧਰ ਕਰ ਲਈ ਆ ਇਹਨਾਂ ਨੇ। ਪਰ ਜੇ ਤੁਸੀਂ ਥੱਲੇ ਆ ਕੇ ਤੁਸੀਂ ਘਸਮਾਨ ਬਹੁਤ ਪਾਣਾ ਆ, ਜੇ ਕੋਈ ਆ ਗਿਆ ਥੱਲੇ ਫੇਰ ਮੁਸ਼ਕਲ ਹੋਣੀ ਆ, ਕਿਉਂਕਿ ਹਨਾ ਅੱਜ ਦੁਪਹਿਰ ਦਾ ਤੁਹਾਨੂੰ ਪਤਾ ਕੋਈ ਨਾ ਕੋਈ ਆਇਆ ਗਿਆ ਤਾਂ ਰਿਹਾ ਹੀ ਆ ਹਨਾ।
ਬਸ ਕੂਲਰ ਲਾ ਲੈਣਾ।
ਜਿਹਨੂੰ ਜਿਹਨੂੰ ਪਤਾ ਲੱਗਦਾ ਆ ਕਿ ਉਹਨੇ ਆਉਣਾ ਤਾਂ ਹੈਗਾ ਹੀ ਆ ਹਨਾ। ਚਲੋ ਲਾ ਲਿਓ ਕੂਲਰ, ਫੇਰ ਮੈਂ ਚੱਲੀ ਆ ਥੱਲੇ, ਦੇਖਦੀ ਆ ਜਾ ਕੇ ਥੱਲੇ ਕੀ ਹੈਗਾ ਆ ਹਿਸਾਬ ਕਿਤਾਬ।
ਜ਼ਿਆਦਾ ਛੋਟਾ ਹੋ ਗਿਆ।
ਆਉਂਦੇ ਨਹੀਂ ਸੈੱਟ ਖੋਬ ਦੇ ਦੇ ਨੌ ਦੇ ਵਿੱਚ।
ਸਹੀ ਆ ਬਈ।
ਹਾਂਜੀ, ਕੱਪੜਿਆਂ ਦੀਆਂ ਤਹਿਆਂ ਲਾ ਲਈਆਂ ਆ ਸਾਰੀਆਂ, ਕੁਛ ਕੁ ਚੱਕ ਲਏ ਆ ਤੇ ਕੁਛ ਇੱਧਰ ਪਏ ਆ। ਚਲੋ ਜੀ, ਪਲਕ ਕਹਿੰਦੀ ਆ ਮੈਂ ਕੋਲਡ ਕਾਫੀ ਪੀਣੀ ਆ। ਕਮਰੇ ਦੀਆਂ ਬੱਤੀਆਂ ਜਗਾ ਦਈਏ, ਸ਼ਾਮ ਦਾ ਟਾਈਮ ਆ। ਮੋਟਰ ਲਾ ਦਿੱਤੀ ਆ ਉੱਧਰ, ਮੋਟਰ ਦੀ ਆਵਾਜ਼ ਆਣ ਡਈ ਆ। ਇੱਧਰ ਮੈਂ ਬੱਤੀ ਜਗਾ ਦਿੱਤੀ ਆ, ਮੋਟਰ ਲਾ ਦਿੱਤੀ ਆ, ਕਿਉਂਕਿ ਟਾਈਮ ਵੀ ਹੋ ਗਿਆ ਆ, ਸੱਤ ਵੱਜ ਚੱਲੇ ਆ। ਕੱਪੜੇ ਕੁੱਪੜੇ ਸਾਂਭ ਲਈਏ, ਰੱਖ ਲਈਏ ਥਾਂ ਥਾਈਂ ਅਲਮਾਰੀਆਂ ਦੇ ਵਿੱਚ, ਤੇ ਮੈਂ ਬਣਾਉਂਦੀ ਆ ਕੋਲਡ ਕਾਫੀ, ਤੇ ਨਿਆਣੇ ਕਹਿੰਦੇ ਪੀਣੀ ਆ ਕੋਲਡ ਕਾਫੀ। ਚਲੋ ਜੀ, ਬਣੇ ਰਹੀਓ ਜੀ ਸਾਡੇ ਨਾਲ। ਹਾਂਜੀ, ਟਾਈਮ ਇੱਧਰ ਹੋ ਗਿਆ ਆ ਸਾਢੇ ਅੱਠ। ਇੱਧਰ ਦੁੱਧ ਲੈ ਆਏ ਆ, ਇਹ ਵੀ ਦੁਕਾਨ ਤੋਂ ਆ ਗਏ ਆ।
ਹੋਰ ਬਹੁਤ ਗਰਮੀ ਹੈ ਯਾਰ ਅੱਜ ਬਾਹਰ।
ਆਪਣਾ ਘਰ ਠੰਡਾ ਪਿਆ ਆ, ਅਸੀਂ ਚੱਲ ਗਏ ਦੁੱਧ ਲੈਣ।
ਆਪਣਾ ਘਰ ਤਾਂ ਠੰਡਾ ਪਿਆ ਹਾਂ।
ਹਾਂਜੀ ਮੰਮੀ, ਕਿੱਦਾਂ, ਠੀਕ ਹੋ? ਦੇਖ ਕੇ ਆਈਏ ਹਲੇ ਉਧਰ ਬੀਬੀਆਂ ਭੈਣਾਂ ਵਿਹਲੀਆਂ ਹੋਈਆਂ ਕਿ ਨਹੀਂ? ਚਲੀਏ, ਆਓ ਚਲੀਏ, ਆ ਜਾਓ।
ਚੰਗੇ ਹੁਣ ਚਲੋ ਕੀ ਕਰਦੀਆਂ ਯਾਰ?
ਗਾਣੇ ਲਾ ਕੇ ਬੈਠੀਆਂ ਆ, ਬੰਦ ਕਰਾ ਜਰਾ ਕਿ।
ਇਹ ਬੰਦ ਹੀ ਆ ਹੁਣ ਫਿਲਹਾਲ ਤਾਂ।
ਓਹੋ, ਕੂਲਰ, ਗਰਮੀ ਦੇਖੋ ਕਿੰਨੀ। ਮੈਂ ਇਹਨਾਂ ਨੂੰ ਕਿਹਾ ਸੀਗਾ ਥੱਲੇ ਆ ਜਾਓ, ਹੋਇਆ ਕਿ ਨਹੀਂ ਤੁਹਾਡਾ ਕੰਮ?
ਆਹੋ ਸੇਕ ਆ ਯਾਰ ਉੱਪਰ ਤਾਂ
ਮੈਂ ਕਿਹਾ ਸੀ, ਮੈਂ ਕਿਹਾ ਥੱਲੇ ਆ ਜਾਓ।
ਸੇਕ ਹੀ ਬੜਾ ਆ।
ਹੋ ਚੁੱਕਾ ਹੈ। ਤੇ ਸਤਿ ਸ਼੍ਰੀ ਅਕਾਲ, ਇੱਕ ਵਾਰ ਫਿਰ ਤੋਂ।
ਸ਼ਿਕਾਰ ਪੁੱਤ। ਲਓ ਜੀ ਇੱਧਰ ਦੇਖੋ,
ਹਾਂਜੀ, ਦਿਖਾਓ, ਚਲੋ।
ਲਓ ਜੀ ਹਜੇ ਤਾਂ ਰਹਿੰਦੇ ਆ ਨਾ ਉਹ ਕੁਛ ਹੋ ਗਿਆ ਕੰਪਲੀਟ।
ਨਹੀਂ ਹੋ ਗਏ।
ਅੱਧੇ ਵੇ ਹੈਗੇ ਆ ਟਰਾਂਸਪੇਰੈਂਟ ਜੇ ਗੁਲਾਬੀ ਗੁਲਾਬੀ, ਅੱਧੇ ਕਾਲੇ।
ਇਦਾਂ ਦਾ ਹੀ ਰੱਖਿਆ ਡਿਜ਼ਾਈਨ।
ਇਹ ਜਦਾ ਹੀ ਰੱਖਿਆ ਡਿਜ਼ਾਈਨ ਇਹਨੇ ਲੱਭ ਕੇ ਚੂਜ਼ ਕਰਕੇ ਫਿਰ ਮੈਨੂੰ ਭੇਜਿਆ, ਫਿਰ ਮੈਂ ਸੋਚਿਆ ਕਿ ਕਿੱਦਾਂ ਕਰਨੇ ਆ।
ਠੀਕ ਆ, ਇਧਰੋਂ ਲਾਈਟ ਪੈਂਦੀ, ਲਾਈਟ ਪੈਣ ਦੇ ਨਾਲ ਨਾ ਤੇ ਬਲੌਗ ਥੋੜਾ ਹੋਰ ਤਾਂ
ਏਦਾਂ ਵੀ ਕਰਾਣੇ ਆ।
ਉਹ ਇੱਥੇ ਉੱਥੇ ਫੁੱਲ ਸੀਗਾ ਨਾ ਜਿਹੜਾ, ਉਹ ਕਹਿੰਦੀ ਸੋਹਣਾ ਨਹੀਂ ਲੱਗਣਾ, ਤੇਰੇ ਹੱਥ ਵੱਡੇ ਆ ਨਾ।
ਸੋਹਣਾ ਨਹੀਂ ਲੱਗਣਾ, ਓਵਰ ਜ਼ਿਆਦਾ ਲੱਗਣਾ ਹੈ, ਹੈਵੀ ਕਰ ਦਿਆ।
ਕੈਮਰਾ ਗੰਦਾ ਆ ਪਤਾ ਨਹੀਂ।
ਕਹਿੰਦੀ ਇਹਨੂੰ ਤੇ ਉਹ ਤਾਂ ਮੈਂ ਵੀ ਸੋਚਦੀ ਪਈ ਇੱਥੇ ਕੋਈ ਛੋਟੇ ਛੋਟੇ ਭਾਵੇਂ ਸਟੋਨ ਹੀ ਲਾ ਦਿੰਦੀ, ਉਹ ਜਿਹੜੇ ਗੋਲਡਨ ਜਿਹੇ ਕਲਰ ਦੇ ਨਾ ਤੇਰੇ ਕੋਲ ਅਸੈਸਰੀ, ਬਹੁਤ ਸਿੰਪਲ ਜਿਹਾ ਲੱਗਦਾ ਪਿਆ ਇੱਥੇ ਹਨਾ।
ਹੂੰ ਹਾਂ, ਬਹੁਤ ਜ਼ਿਆਦਾ ਸਿੰਪਲ ਲੱਗਦਾ ਆ ਇਹ।
ਮੈਂ ਵੀ ਉਹੀ ਕਹਿੰਦਾ ਬਹੁਤ ਸਿੰਪਲ ਆ ਮੋਰੋ, ਤੇ ਇਦਾਂ ਲੱਗਦਾ ਇਦਾਂ ਲੱਗਦਾ ਇੱਥੇ ਮੋਰੇ ਕੁਝ ਕੀਤਾ ਹੀ ਨਹੀਂ ਹੈਗਾ।
ਹਾਂ, ਇੱਥੇ ਹੈ ਨਾ, ਇੱਥੇ ਬਹੁਤ ਇੱਥੇ ਫਲਾਵਰ ਸੀਗਾ ਇੱਕ ਵੱਡਾ ਜਿਹਾ, ਉਹ ਇਹਨਾਂ ਨੇ ਸਕਿਪ ਕਰਤਾ।
ਹੂੰ
ਕਹਿੰਦੇ ਹੱਥ ਵੱਡੇ ਆ, ਸੋਹਣਾ ਨਹੀਂ ਲੱਗਣਾ। ਮੈਨੂੰ ਵੀ ਹੁਣ ਖਾਲੀ ਖਾਲੀ ਜਿਹਾ ਲੱਗਾ।
ਫਿਰ ਮੈਂ ਏਦਾਂ ਕਰਦੀ ਆ, ਆਹ ਵਾਲਾ ਵਾਈਟ ਵਾਲਾ ਲਾਦਾ ਇੱਕ।
ਗੋਲਡਨ ਗੋਲਡਨ
ਆਹ ਤਾਂ ਬੀੜ ਆ, ਫਲਾਵਰ ਨਹੀਂ ਹੈਗੇ ਇਹ। ਇਹ ਨਿੱਕੀ ਨਿੱਕੀ ਉਹ ਆ।
ਆ ਕੀ ਬੱਤੀ ਜਲ ਗਈ ਆ?
ਬੱਤੀ ਚਲ ਗਈ।
ਬਾਕੀ ਚਲੋ ਲਾ ਕੇ ਦਿਖਾ ਦੋ।
ਬੱਤੀ ਜਲ ਗਈ। ਪਤਾ ਕੀ ਆ, ਮੈਨੂੰ ਲੱਗਦਾ ਵੀ ਉਹ ਬੱਦਲ ਹੋਇਆ ਆ ਬਾਹਰ।
ਆ ਦੇ ਇਦਾਂ ਦਾ ਆ ਇਹ ਤਾਂ।
ਨਹੀਂ,
ਇਦਾਂ ਦੇ ਇੱਕ ਦੋ ਲਾ ਦੇ ਉੱਥੇ, ਫਿਰ ਕੀ ਹੋ ਗਿਆ
ਇੱਕ ਦੋ ਲਾਤੇ।
ਆ, ਦੋ ਤਿੰਨ ਲਾ ਦੇ ਇਦਾਂ।
ਇੱਥੇ ਲਾਈ, ਇੱਥੇ ਲਾਈ, ਇੱਥੇ ਲਾਈ।
ਰੁਕ,
ਉਹ ਇੱਥੇ ਇੱਥੇ ਕਿੰਨੇ ਸੋਹਣੇ ਲੱਗਦੇ ਪਏ ਨਾ ਇੱਥੇ ਲੱਗੇ ਹੋਏ।
ਬਹੁਤ ਬਰੀਕੀ ਵਾਲਾ ਕੰਮ ਆ ਵੀ ਬਾ, ਇਦਾਂ ਹੀ ਇੱਕ ਦੋ ਲਾ ਕੇ ਪਾਸੇ ਮਾਰੋ ਆ।
ਚਲੋ ਬੜਾ
ਚਲੋ ਠੀਕ ਆ,
ਜ਼ਿਆਦਾ ਸਿੰਪਲ ਹੋ ਗਿਆ।
ਉਹ ਇਕੱਠੇ ਜਿਹੇ ਕਰਕੇ ਲਾ ਦਿੰਦੀ ਆ ਨਾ ਮੈਂ।
ਚੱਲੀਏ ਆਪਾਂ ਥੱਲੇ।
ਹੋਰ ਕੀ, ਥੱਲੇ ਆ ਜਾਓ ਫਿਰ।
ਚਲੋ ਜੀ, ਗਰਮੀ ਬਹੁਤ ਆ ਜੀ ਉੱਤੇ, ਪਤਾ ਨਹੀਂ ਕਿੱਦਾਂ ਬੈਠੀਆਂ ਇਹ, ਤੇ ਅਸੀਂ ਚੱਲੇ ਆ ਜੀ।
ਇਦਾਂ ਨਹੀਂ ਹੋ ਸਕਦਾ।
ਆਹ ਹੈਲਮਟ ਕੀ ਰੱਖਿਆ?
ਹੈਲਮਟ,
ਇਹ ਨਾ ਨੇਲ ਪੇਂਟ ਸੁੱਕਦੀ ਆ।
ਅੱਛਾ, ਉਹ ਦੇਖਣ ਨੂੰ ਇਦਾਂ ਲੱਗਦਾ ਹੈਲਮਟ ਆ ਜਿੱਦਾਂ।
ਇਦਾਂ ਵਿੱਚ ਸੁਕਾਉਣ ਲਈ ਹੁੰਦਾ ਹੈ।
ਨਹੀਂ ਨਹੀਂ, ਉਹ ਹੈਲਮਟ ਹੀ ਲੱਗਦਾ ਸੀਗਾ, ਮੈਂ ਕਿਹਾ ਪਤਾ ਨਹੀਂ ਸਿਰ 'ਚ ਇਹ ਹੈਲਮਟ ਪਾ ਕੇ ਕੰਮ ਕਰਨਾ ਆ।
ਹੈਲਮਟ।
ਹੈ
ਲਓ ਜੀ,
ਲਓ ਜੀ, ਚਲੋ ਕਰੋ ਤੁਸੀਂ ਬਹਿ ਗਏ ਤੇ ਅਸੀਂ ਚੱਲਦੇ ਆ ਥੱਲੇ। ਚਲੋ ਜੀ, ਬਾਏ।
ਆ ਐਨਕ ਚੱਕੋ ਆਪਣੀ। ਅੱਛਾ, ਐਨਕ ਨਹੀਂ ਤਾਂ ਰੱਖਿਆ ਕਰੋ।
ਅੱਛਾ, ਮੇਰੀ ਥੋੜੋ, ਮੇਰੀ ਥੋੜੋ ਆ।
ਪਸੀਨਾ ਬਹੁਤ ਆਉਂਦਾ ਪਿਆ, ਮੈਂ ਤਾਂ ਲਾਈ ਸੀ।
ਹਾਂ ਚਲੋ, ਇਹ ਮੇਰਾ ਹੁਣੇ ਰੱਖਿਆ ਮੈਂ ਆਪਣਾ, ਮੇਰਾ ਹੀ ਆ।
ਆਹ ਫੋਨ ਕਿਹਦਾ ਆ?
ਚਲੋ ਮਿਲਦੇ ਆ ਜੀ ਥੱਲੇ ਆ ਕੇ, ਹੁਣ ਬਣੇ ਰਹੀਓ ਬਲੌਗ ਨਾਲ ਤੇ ਕਰਕੇ ਆਜੋ ਥੱਲੇ, ਫਿਰ ਕੰਪਲੀਟ ਦਿਖਾਉਂਦੇ ਆ।
ਚਲੋ ਜੀ, ਆ ਜਾਓ ਫਿਰ ਚੱਲੀਏ। ਦੇਖੀਏ ਬਾਹਰ ਮਾੜਾ, ਮੈਨੂੰ ਲੱਗਦਾ ਬੱਤੀ ਜਲ ਗਈ।
ਹੈ ਅੱਜ ਲਾ ਗਈ ਆ ਜੀ ਰੋਟੀ।
ਹਾਂਜੀ,
ਅੱਜ ਰੋਟੀ ਘਰੇ ਤਾਂ ਬਣਾਈ ਨਹੀਂ ਹੈਗੀ ਕੁਝ ਵੀ, ਮਾੜਾ ਮੋਟਾ ਹੀ ਬਣਾਇਆ, ਜੋ ਕੁਝ ਹੈਗਾ ਉਹੀ ਹਨਾ, ਬਣਾਇਆ ਕੁਝ ਨਹੀਂ ਹੈਗਾ।
ਨਹੀਂ ਨਹੀਂ,
ਤੇ ਆ ਗਰਮਾ ਗਰਮ ਕਰਕੇ ਨਾਲ ਦੀ ਨਾਲ ਦੇਈ ਜਾਂਦੇ ਆ ਜੀ, ਤੇ ਨਾਲ ਦੀ ਨਾਲ ਹੀ ਖਾਣੀ ਪੈਣੀ ਹੈ ਇਕੱਲੇ ਇਕੱਲੇ ਬੰਦੇ ਨੂੰ ਅੱਜ ਹਨਾ।
ਹੋਰ ਦੋ ਹੀ ਬਹੁਤ, ਦੋ ਹੀ ਰੋਟੀ ਪੱਲੂ ਨੂੰ ਵੀ ਦੇਤੀ ਆ ਮੈਂ, ਮੰਮੀ ਨੂੰ ਫੁਲਕਾ ਲਾ ਦੇਣਾ ਗਰਮ।
ਚਲੋ ਠੀਕ ਹੈ ਜੀ, ਦੋ ਹੀ ਬਹੁਤ ਆ, ਬਹੁਤ ਆ ਦੋ। ਲਓ ਜੀ, ਹਾਂ ਹਾਂ ਬਸ ਮੈਂ ਬਸ।
ਤੁਸੀਂ ਮੈਨੂੰ ਦੱਸੋ, ਇਹ ਬਸ ਰੋਟੀ ਹੈ ਨਾ ਹੁਣ? ਹਾਂ, ਦੱਸੋ ਕੀ ਕਹਿੰਦੇ ਸੀਗੇ?
ਤੇ ਤੁਸੀਂ ਕੀ ਖਾਣਾ?
ਸਬਜ਼ੀ ਨਾਲ ਥੋੜੀ ਜਿਹੀ ਆਈ ਸੀ।
ਤੇ ਸਬਜ਼ੀ ਲੈ ਲਓ ਮੇਰੇ ਤੋਂ, ਹੋਰ ਜ਼ਿਆਦਾ ਆ
ਨਹੀਂ, ਤੁਸੀਂ ਜਿੰਨੀ ਖਾਣੀ ਹੈ ਖਾ ਲਓ, ਸਬਜ਼ੀਆਂ ਬਹੁਤ ਪਈਆਂ, ਨਿਊਟਰੀ ਪਈ ਹੈ, ਸੁੱਕੇ ਆਲੂ ਪਏ ਆ, ਹਾਂ, ਸਬਜ਼ੀਆਂ ਬਹੁਤ ਪਈਆਂ ਵਾਧੂ।
ਪਈਆਂ ਨਾ, ਪਈਆਂ ਸਬਜ਼ੀਆਂ ਨਾ, ਫੇਰ ਠੀਕ ਆ। ਚਲੋ ਚਲੋ ਠੀਕ ਆ ਜੀ, ਖਾ ਕੇ ਮਿਲਦੇ ਆ ਜੀ ਹੁਣ।
ਦਾਲ ਪਈ ਆ ਜਿਹੜੀ ਦੁਪਹਿਰੇ ਲਿਆਂਦੀ ਆ, ਮੈਂ ਸਵੇਰੇ ਪੱਲੂ ਨੂੰ ਟਿਫਨ 'ਚ ਪਾਣੀ ਆ। ਆਹੋ, ਪਾਣੀ
Okay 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 ਜੀ, ਆ ਗਿਆ ਜੀ।
ਹੋਰ ਕੀ, ਰੋਟੀ ਖਾਣੀ ਆ।
ਲਓ ਜੀ, ਆਪਾਂ ਵੀ ਰੋਟੀ ਪਾਣੀ ਖਾ ਕੇ ਹੋ ਗਿਆ ਵਿਹਲੇ। ਤੇ ਲਓ ਜੀ, ਹੁਣੇ ਵੀ ਲੱਗੇ ਆ ਮਿੱਸੀ ਰੋਟੀ।
ਇਹ ਆ ਜਾ ਪੱਲੂ, ਰੂਬਲ,
ਖਾ ਲਓ ਪਹਿਲਾਂ ਰੋਟੀ, ਆ ਜਾਓ ਪੁੱਤ।
ਖਾ ਰੋਟੀ।
ਹਾਂਜੀ, ਤੁਸੀਂ ਖਾ ਲਈ ਜੀ? ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਫਿਰ ਕਰਦੇ ਆ ਬਲੌਗ the and ਮੁੜ ਕੇ। ਤੇ ਅੱਜ ਬਲੌਗ ਨਹੀਂ ਬਣਿਆ ਕਿਉਂਕਿ ਅੱਜ ਪਾਣੀ ਲੈ ਲਿਆ, ਪੀ ਲਿਆ।
ਪਾਣੀ ਤੁਸੀਂ ਲਿਆ ਨਹੀਂ? ਪਾਣੀ ਤਾਂ ਆਪਣੇ
ਅੱਜ ਦਰਅਸਲ ਨਾ ਘਰ 'ਚ ਆਇਆ ਗਿਆ ਇੰਨਾ ਰਿਹਾ, ਹਰਮਨ ਦਾ ਜਦੋਂ ਦਾ ਪਤਾ ਲੱਗਾ ਕਈ ਆਏ ਕਈ ਗਏ, ਫਿਰ ਉਹਦੇ ਕਰਕੇ ਨਾ ਬਲੌਗ ਜ਼ਿਆਦਾ ਬਣਿਆ ਨਹੀਂ ਅੱਜ।
ਬਹੁਤ ਗਿਆ। ਹਾਂ, ਚੱਲ ਕੋਈ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਖਾਓ ਰੋਟੀ ਹੁਣ। ਇੱਧਰ ਦੇਖਦੇ ਜੀ ਟੀਵੀ ਤੇ ਟਾਈਮ ਹੋ ਗਿਆ ਦਸ ਤੇ ਹੁਣ ਚੱਲੇ ਆ ਜੀ ਆਪਣੇ ਆਪਣੇ ਰੂਮ 'ਚ ਤੇ ਕਰੋ ਬਲੌਗ the and ਜੀ।
ਚਲੋ ਜੀ, ਕਰਦੇ ਆ ਅੱਜ ਆਪਣੇ ਅੱਜ ਦੇ ਬਲੌਗ the and ਇੱਥੇ ਹੀ, ਕਿਉਂਕਿ ਐਦਾਂ ਦੇ ਬਣਦੇ ਆ। ਹੁਣ ਕੱਲ ਨੂੰ ਦੇਖਾਂਗੇ, ਬਣਾਵਾਂਗੇ।
ਕੱਲ ਬਣਾਵਾਂਗੇ ਵਧੀਆ ਜਿਹਾ ਬਲੌਗ ਦਾ, ਕੁੜੀ ਦਾ ਬਰਥਡੇ ਵੀ ਆ, ਪਰ ਅਸੀਂ ਦੇਖਦੇ ਆ ਮਨਾਉਂਦੇ ਕਿ ਕਿੱਦਾਂ ਕਰਦੇ ਆ, ਉਹ ਕੱਲ ਹੀ ਦੱਸਾਂਗੇ।
ਹਾਂ, ਚਲੋ ਜੀ, ਉਹ ਤਾਂ ਕੱਲ ਹੀ ਦੱਸਾਂਗੇ।
ਹਾਂ ਚਲੋ ਕੀ ਹੁੰਦਾ
ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਤੁਹਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.